ਸਤਿ ਸ਼੍ਰੀ ਅਕਾਲ ਦੋਸਤੋ। ਸੇਵਾ ਦੇਸ਼ ਦੀ ਜਿੰਦੜੀ ਇਹ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਦੀ ਸੇਵਾ ਦੇ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਹਾਰਡ ਵਰਕ ਟੀਮ ਵੱਲੋਂ ਸਮੇਂ-ਸਮੇਂ ਤੇ ਤੁਸੀਂ ਪ੍ਰਾਪਤੀਆਂ ਦੇਖੀਆਂ ਨੇ। ਇਹ ਬੱਚੀ ਜਿਹੜੀ ਦੀ ਅੱਜ ਮੈਂ ਜ਼ਿਕਰ ਕਰਨਾ ਚਾਹੁੰਦਾ, ਗਗਨਦੀਪ ਕੌਰ ਪੁੱਤਰੀ ਲਖਵਿੰਦਰ ਸਿੰਘ, ਜੋ ਬੀਤੇ ਦਿਨੀ ਤਪੇ ਦੇ ਵਿੱਚ ਇਵੈਂਟ ਹੋਇਆ, ਇਸ ਬੱਚੀ ਨੇ 400 ਮੀਟਰ ਰੇਸ ਲਾਈ ਆ, ਜਿਹਦੇ ਵਿੱਚੋਂ ਇਸ ਬੱਚੀ ਦਾ ਜਿਹੜਾ ਕੈਸ਼ ਪ੍ਰਾਈਜ਼ ਆ ਉਹ 1000 ਰੁਪਏ ਆ। ਤੇ ਇੱਕ ਨਾਰਮਲ ਪਰਿਵਾਰ ਵਾਸਤੇ ਜਿਹੜੀ ਇਹ 1000 ਰੁਪਇਆ ਇਹ ਬਹੁਤ ਵੱਡੀ ਕੀਮਤ ਰੱਖਦਾ। ਇਸ ਬੱਚੀ ਦਾ ਉਸ ਇਵੈਂਟ ਦੇ ਵਿੱਚੋਂ ਗੋਲਡ ਆਇਆ। ਸਾਡੀ ਟੀਮ ਵਾਸਤੇ ਮੁਬਾਰਕਬਾਦ ਆ, ਖੁਸ਼ੀ ਦੀ ਗੱਲ ਆ ਪੂਰੇ ਸਮੁੱਚੇ ਨਗਰ ਵਾਸਤੇ, ਇਲਾਕੇ ਵਾਸਤੇ। ਤੇ ਨਾਲ ਹੀ ਮੈਂ ਇਸ ਗੱਲ ਦਾ ਜ਼ਿਕਰ ਕਰਾਂ, ਇਹ ਉਹ ਬੱਚੀ ਆ ਜਿਹਨੇ ਪੰਜਾਬ ਦੇ ਵਿੱਚੋਂ, ਖਾਸ ਕਰ ਬਠਿੰਡੇ ਜ਼ਿਲ੍ਹੇ ਦੇ ਵਿੱਚੋਂ, ਮੰਡੀ ਕਲਾਂ ਦੇ ਵਿੱਚੋਂ ਉੱਠ ਕੇ ਆਪਣਾ ਜਿਹੜਾ ਸਟੇਟ ਦੇ ਵਿੱਚ 7 ਵਾਰ ਮੈਡਲ ਆ, ਸਟੇਟ ਮੈਡਲ ਆ 7 ਵਾਰ। ਮੈਂ ਬੱਚਿਆਂ ਨੂੰ ਕਹੂੰ ਇਸ ਬੱਚੀ ਦੇ ਨਾਂ ਤੇ ਜ਼ੋਰਦਾਰ ਤਾੜੀਆਂ। ਉਸ ਤੋਂ ਬਾਅਦ ਜਿਹੜੀ ਮੈਂ ਤੁਹਾਡੇ ਨਾਲ ਮੇਨ ਗੱਲ ਕਰਨੀ ਚਾਹੁੰਦਾ, ਉਹ ਗੱਲ ਇਹ ਆ ਕਿ ਹਾਰਡ ਵਰਕ ਅਕੈਡਮੀ ਖੋਖਰ ਵੱਲੋਂ ਜਿਹੜਾ ਸਤੰਬਰ ਮਹੀਨੇ ਦੇ ਵਿੱਚ ਇਵੈਂਟ ਕਰਵਾਇਆ ਜਾ ਰਿਹਾ, ਐਥਲੈਟਿਕਸ ਮੁਕਾਬਲਾ ਤੇ ਟੱਗ ਆਫ ਵਾਰ ਰੱਸਾਕਸ਼ੀ ਦੇ ਮੁਕਾਬਲੇ ਕਰਵਾਏ ਜਾ ਰਹੇ ਆ, ਉਹਦੇ ਵਿੱਚੋਂ ਇਸ ਬੱਚੀ ਦਾ ਜਿਹੜਾ ਵਿਸ਼ੇਸ਼ ਤੌਰ ਤੇ ਸਾਡੀ ਹਾਰਡ ਵਰਕ ਟੀਮ ਖੋਖਰ ਵੱਲੋਂ ਤੇ ਸਮੁੱਚੀ ਗ੍ਰਾਮ ਪੰਚਾਇਤ ਨਗਰ ਨਿਵਾਸੀ ਖੋਖਰ ਵੱਲੋਂ ਇਸ ਬੱਚੀ ਦਾ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾ ਰਿਹਾ। ਸੋ ਸਾਡੇ ਵਾਸਤੇ ਇਹ ਬੜਾ ਪ੍ਰਾਊਡ ਤੇ ਮਾਣ ਦੀ ਗੱਲ ਆ। ਮੈਂ ਸਾਰੇ ਬੱਚਿਆਂ ਦੇ ਮਾਤਾ ਪਿਤਾ ਨੂੰ ਇਹ ਬੇਨਤੀ ਕਰੂੰਗਾ ਕਿ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਦੇ ਨਾਲ ਨਾਲ ਬੱਚਿਆਂ ਨੂੰ ਗਰਾਊਂਡਾਂ ਦੇ ਨਾਲ ਜੋੜੋ। ਹਰ ਬੱਚੇ ਦਾ ਮੇਰਾ ਸੁਪਨਾ ਵੀ ਹਰ ਬੱਚਾ ਇਸ ਤਰ੍ਹਾਂ ਦੀ ਅਚੀਵਮੈਂਟ ਲੈ ਕੇ ਆਵੇ। ਉਹ ਸਾਨੂੰ ਸਾਰੇ ਬੱਚਿਆਂ ਨਾਲ ਪਿਆਰ ਆ, ਲਗਾਅ ਆ ਔਰ ਮਿਹਨਤ ਅਸੀਂ ਆਪਣੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ, ਕੋਸ਼ਿਸ਼ ਇਹ ਹੁੰਦੀ ਆ ਵੀ ਹਰ ਬੱਚਾ ਇਸ ਫੀਲਡ ਦੇ ਵਿੱਚ ਆ ਕੇ ਮੱਲਾਂ ਮਾਰੇ, ਸਾਡਾ ਅਕੈਡਮੀ ਦਾ, ਪਿੰਡ ਦਾ ਤੇ ਆਪਣੇ ਮਾਤਾ ਪਿਤਾ ਦੇ ਨਾਮ ਨੂੰ ਰੋਸ਼ਨ ਕਰਨ। ਤੇ ਮੈਂ ਬੱਚੀ ਨੂੰ ਤੇ ਬੱਚੇ ਦੇ ਪੇਰੈਂਟਸ ਨੂੰ ਮੁਬਾਰਕਬਾਦ ਦਿੰਦਾ ਹੋਇਆ ਉਹ ਜਿਹੜਾ ਕੈਸ਼ ਆ ਇਹਨਾਂ ਦੇ ਹੈਂਡਓਵਰ ਕਰਦਾ। ਤਾੜੀਆਂ ਮਾਰ ਦਿਓ ਯਾਰ। ਇਹਦਾ ਅੰਡਰ 8 ਦੇ ਵਿੱਚ 200 ਮੀਟਰ ਇਵੈਂਟ ਸੀਗਾ। Very good. So thank you, ਮਿਹਰਬਾਨੀ, ਰੱਬ ਰਾਖਾ, ਮਿਲਦੇ ਹਾਂ ਨੈਕਸਟ ਵੀਡੀਓ ਨਾਲ।